ਮਰੀਜ਼ਾਂ ਨੂੰ ਹਸਪਤਾਲ ਲਿਜਾ ਰਹੀ ਐਂਬੂਲੈਂਸ ਦੀ ਕਾਰ ਨਾਲ ਹੋਈ ਟੱਕਰ, ਮਰੀਜ਼ ਤੇ ਮੁਲਾਜ਼ਮ ਹੋਏ ਜ਼ਖਮੀ, ਜਾਨੀ ਨੁਕਸਾਨ ਤੋਂ ਬਚਾ। ਮਾਛੀਵਾੜਾ ਸਾਹਿਬ ਵਿਖੇ ਕਾਲੜਾ ਪੈਲੇਸ ਨੇੜੇ ਵਾਪਰੇ ਸੜਕ ਹਾਦਸੇ 'ਚ ਮਰੀਜ਼ਾਂ ਨੂੰ ਹਸਪਤਾਲ ਲਿਜਾ ਰਹੀ ਐਂਬੂਲੈਂਸ ਦੀ ਫਾਰਚੂਨਰ ਕਾਰ ਨਾਲ ਟੱਕਰ ਹੋ ਗਈ, ਜਿਸ ਦੇ ਸਿੱਟੇ ਵਜੋਂ ਕਾਰ ਸਵਾਰ ਜ਼ਖਮੀ ਹੋ ਗਿਆ। ਉੱਥੇ ਐਂਬੂਲੈਂਸ ਸਵਾਰ ਚਾਰ ਮਰੀਜ਼ਾਂ ਤੇ ਡਰਾਈਵਰ ਸਮੇਤ ਤਿੰਨ ਮੁਲਾਜ਼ਮਾਂ ਨੂੰ ਵੀ ਸੱਟਾਂ ਲੱਗ ਗਈਆਂ। ਐਂਬੂਲੈਂਸ ਮੁਲਾਜ਼ਮ ਅਰਸ਼ ਨੇ ਦੱਸਿਆ ਕਿ ਉਹ ਖੰਨਾ ਦੇ ਪ੍ਰਾਈਵੇਟ ਹਸਪਤਾਲ ਤੋਂ ਰੈਫਰ ਕੀਤੇ ਮਰੀਜ਼ਾਂ ਦਾ ਹੁਸ਼ਿਆਰਪੁਰ ਤੋਂ ਟੈਸਟ ਕਰਵਾ ਵਾਪਸ ਖੰਨਾ ਲੈ ਕੇ ਪਰਤ ਰਹੇ ਸਨ, ਜਿਸ ਨੂੰ ਡਰਾਈਵਰ ਗੁਰਪ੍ਰੀਤ ਸਿੰਘ ਚਲਾ ਰਿਹਾ ਸੀ। ਮਾਛੀਵਾੜਾ ਵੱਲੋਂ ਆ ਰਹੀ ਫਾਰਚੂਨਰ ਕਾਰ ਨਾਲ ਟੱਕਰ ਹੋ ਗਈ। ਇਹਨਾਂ ਦੋਵਾਂ ਗੱਡੀਆਂ ਦੇ ਆਪਸ 'ਚ ਹਾਦਸੇ ਦੌਰਾਨ ਨੁਕਸਾਨੀ ਗਈ ਐਂਬੂਲੈਂਸ ਤੇ ਫਾਰਚੂਨਰ ਕਾਰ ਟਕਰਾਉਣ ਨਾਲ ਐਂਬੂਲੈਂਸ 'ਚ ਬੈਠੇ ਮਰੀਜ਼ਾਂ ਤੇ ਮੁਲਾਜ਼ਮਾਂ ਨੂੰ ਸੱਟਾਂ ਲੱਗੀਆਂ, ਜਦਕਿ ਕਿਸੇ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਦੂਸਰੇ ਪਾਸੇ ਫਾਰਚੂਨਰ ਕਾਰ ਦੇ ਏਅਰਬੈਗ ਖੁੱਲ੍ਹ ਜਾਣ ਨਾਲ ਚਾਲਕ ਗੁਰਜੀਤ ਸਿੰਘ ਦਾ ਵੀ ਬਚਾਅ ਹੋ ਗਿਆ। ਜ਼ਖਮੀ ਮਰੀਜ਼ਾਂ ਤੇ ਮੁਲਾਜ਼ਮਾਂ ਨੂੰ ਦੂਜੀ ਐਂਬੂਲੈਂਸ ਦਾ ਪ੍ਰਬੰਧ ਕਰਕੇ ਖੰਨਾ ਸਿਵਲ ਹਸਪਤਾਲ ਭੇਜ ਦਿੱਤਾ ਗਿਆ ਤੇ ਕਾਰ ਚਾਲਕ ਨੂੰ ਵੀ ਹਸਪਤਾਲ ਭਰਤੀ ਕਰਵਾਇਆ ਗਿਆ।
ਮੈਂ ਇੱਕ ਸੌ ਅੱਠ ਐਂਬੂਲੈਂਸ ਦਾ ਡਰਾਈਵਰ ਹਾਂ ਜੀ।
ਕੀ ਨਾਮ ਆ ਤੁਹਾਡਾ?
ਕਮਲਜੀਤ ਸਿੰਘ।
ਜਿਹੜਾ ਐਕਸੀਡੈਂਟ ਹੋਇਆ, ਕੀ ਡਿਟੇਲ ਹੈ ਜੀ?
ਡਿਟੇਲ ਇਹ ਹੈ ਜੀ, ਇਹ ਹੁਸ਼ਿਆਰਪੁਰ ਤੋਂ ਗੱਡੀ ਆ ਰਹੀ ਸੀਗੀ, ਖੰਨੇ ਜਾਣਾ ਸੀ ਨਾ ਆਈਵੀਆਈ ਹਸਪੀਟਲ 'ਚ ਮਰੀਜ਼ ਲੈ ਕੇ। ਹਾਂ, ਗ- ਤੇ ਸਾਨੂੰ ਐਮਰਜੈਂਸੀ ਕਾਲ ਆਈ ਹੈ ਇੱਕ ਸੌ ਅੱਠ ਤੋਂ ਵੀ ਐਂਬੂਲੈਂਸ ਵੱਜੀ, ਉੱਥੇ ਜਾਓ। ਅਸੀਂ ਮੌਜੂਦਾ ਪਹੁੰਚੇ, ਚਾਰ ਮਰੀਜ਼ ਸੀਗੇ, ਅਸੀਂ ਗੱਡੀ 'ਚ ਲੈ ਕੇ ਆਏ।
ਚਾਰਾਂ ਦੀ ਤਬੀਅਤ ਕਿੱਦਾਂ ਹੈਗੀ ਹੈ ਜਿਹੜੀ ਪੋਜੀਸ਼ਨ?
ਠੀਕ ਹੀ ਹੈ ਜੀ ਹਲੇ।
ਕੋਈ ਸੀਰੀਅਸ ਤਾਂ ਨਹੀਂ ਇੰਜਰੀ?
ਨਹੀਂ ਨਹੀਂ, ਇਦਾਂ ਦਾ ਕੋਈ ਮਰੀਜ਼ ਨਹੀਂ ਸੀ।
ਇਹ ਜਿਹੜਾ ਐਕਸੀਡੈਂਟ ਹੋਇਆ ਕਿੱਥੇ ਤੇ ਕਿਹੜੀ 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 ਗੱਡੀ ਦਾ ਹੋਇਆ?
ਇਹ ਮਾਛੀਵਾੜੇ ਤੋਂ ਤਿੰਨ ਕਿਲੋਮੀਟਰ ਬਾਹਰ ਹੋਇਆ, ਰਾਹੋਂ ਰੋਡ ਤੇ।
ਕਿਹੜੀ ਗੱਡੀ ਨਾਲ ਹੋਇਆ?
ਫੋਰਚੂਨਰ ਗੱਡੀ ਨਾਲ ਵੱਜ- ਹੋਇਆ ਐਕਸੀਡੈਂਟ।
ਉਹਦੇ ਵਿੱਚ ਵੀ ਸੀਗਾ ਕੋਈ ਫੋਰਚੂਨਰ ਦੇ ਵਿੱਚ?
ਪਤਾ ਨਹੀਂ, ਉਹਦੀ ਕੋਈ ਆਪਾਂ ਨੂੰ ਇਨਫੋਰਮੇਸ਼ਨ ਨਹੀਂ ਹੈਗੀ ਉਹਦੀ।
ਇਹ ਜਿਹੜੇ ਪੇਸ਼ੈਂਟ ਲੈ ਕੇ ਆਉਂਦੇ ਨੇ ਤੁਸੀਂ, ਠੀਕ ਨੇ ਸਾਰੇ?
ਹਾਂਜੀ ਹਾਂਜੀ, ਠੀਕ ਹੈ।
ਮੈਂ ਨਾਮ ਦੱਸ ਦਿਓ।
ਡਾਕਟਰ ਮਨਪ੍ਰੀਤ ਕੌਰ।
ਮੈਂ ਇੱਕ ਐਕਸੀਡੈਂਟ ਕੇਸ ਆਇਆ ਜੀ, ਕੀ ਹੈ ਜੀ ਮਾਮਲਾ ਸਾਰਾ?
ਹਾਂਜੀ, ਸਾਡੇ ਕੋਲ ਪੰਜ ਪੇਸ਼ੈਂਟ ਆਏ ਨੇ। ਐਕਸੀਡੈਂਟ ਹੋਇਆ ਆਈਵੀਵਾਈ ਦੀ ਹਸਪੀਟਲ ਦੀ ਐਂਬੂਲੈਂਸ ਦਾ। ਪੇਸ਼ੈਂਟ ਸ਼ਿਫਟ ਹੋ ਰਹੇ ਸੀ ਆਈਵੀਵਾਈ ਹੁਸ਼ਿਆਰਪੁਰ ਤੋਂ ਆਈਵੀਵਾਈ ਖੰਨਾ।
ਤੇ ਐਕਸੀਡੈਂਟ ਕਿੱਥੇ ਹੈ ਜੀ?
ਐਕਸੀਡੈਂਟ ਰਾਹੋਂ ਰੋਡ।
ਤੇ ਕਿੱਦਾਂ ਜੀ ਜਿਹੜੇ ਪੇਸ਼ੈਂਟ ਚਾਰ ਹੈਗੇ, ਕੀ ਕੀ
ਪੇਸ਼ੈਂਟ ਪੇਸ਼ੈਂਟ ਸੀਗੇ, ਉਹਨਾਂ ਦੇ ਵਿੱਚੋਂ ਚਾਰ ਪੇਸ਼ੈਂਟ ਸੀਗੇ ਤੇ ਇੱਕ ਡਰਾਈਵਰ ਹੈ। ਡਰਾਈਵਰ ਫਿਲਹਾਲ ਤਾਂ ਸਟੇਬਲ ਲੱਗ ਰਿਹਾ, ਬਾਕੀ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੇਗਾ।
ਰੈਫਰ ਵਗੈਰਾ ਕੀਤਾ ਜੀ ਇਹਨੂੰ?
ਹਾਂਜੀ, ਇੱਕ ਪੇਸ਼ੈਂਟ ਰੈਫਰ ਕੀਤਾ ਉਹਨਾਂ ਚੋਂ, ਉਹਦਾ ਕਾਰਡੀਅਕ ਦਾ ਪ੍ਰੋਬਲਮ ਲੱਗ ਰਹੀ ਹੈ।
ਇਹਦਾ ਨਾਮ ਵਗੈਰਾ ਹੈ ਜੀ ਕੋਈ?
ਹਾਂਜੀ, ਇੱਕ ਹੈ ਸੁਰਜੀਤ ਸਿੰਘ, ਜਸਵੀਰ ਸਿੰਘ, ਬਲਵਿੰਦਰ ਕੌਰ, ਪਰਮਜੀਤ ਕੌਰ, ਗੁਰਪ੍ਰੀਤ ਸਿੰਘ ਡਰਾਈਵਰ।
ਇਹ ਕਿਹੜੇ ਹਸਪੀਟਲ ਤੋਂ ਆਏ ਸੀਗੇ ਜੀ ਜਿਹੜੇ?
ਆਈਵੀਵਾਈ ਹਸਪੀਟਲ ਨਵਾਂ ਸ਼ਹਿਰ।
ਅਹ, ਖੰਨਾ ਨਵਾਂ ਸ਼ਹਿਰ। ਇਹ ਕਿੱਥੋਂ ਤੋਂ ਕਿੱਥੇ ਜਾ ਰਹੇ ਸੀ ਇਸ ਨੂੰ?
ਨਵਾਂ ਸ਼ਹਿਰ ਤੋਂ ਖ- ਖੰਨੇ ਜਾ ਰਹੇ ਸੀ ਆਈਵੀਵਾਈ 'ਚ।
ਤੋਂ ਪਹਿਲਾਂ ਹੀ ਹੋਇਆ ਸਾਰਾ ਕੁਝ।
ਪੇਸ਼ੈਂਟ ਪਹੁੰਚਾਤਾ ਜੀ ਹਸਪੀਟਲ ਚ ਸਰਕਾਰ?
ਤੇ ਐਸਐਚਓ ਸਾਹਿਬ ਆ ਕੇ ਗਏ ਨੇ ਜੀ।
ਅੱਛਾ ਜੀ। ਗਲਤੀ ਕਿਹੜੀ ਕਿਹੜੀ ਗੱਡੀ ਦੀ ਗਲਤੀ ਲੱਗਦੀ? ਕਿਹੜੀ ਗਲਤੀ ਦੀ ਗੱਡੀ ਦੀ ਗਲਤੀ ਲੱਗ
ਗਲਤੀ ਤਾਂ ਜੇ ਮੌਕੇ ਤੇ ਦੇਖ ਕੇ ਹੀ ਪਤਾ ਲੱਗੂਗਾ ਜੇ ਕੋਈ ਸ- ਦੇਖਿਆ, ਮੌਕੇ ਤੇ ਦੇਖਿਆ ਸੀ, ਅਜੇ ਕੋਈ ਪਤਾ ਨਹੀਂ ਲੱਗ ਰਿਹਾ।
ਨਹੀਂ, ਮੌਕੇ ਤੇ ਪਹੁੰਚੇ ਸੀ, ਦੇਖਿਆ ਹੀ ਹੋਣਾ ਤੁਸੀਂ।
ਜੋ ਗੱਡੀਆਂ ਸਾਈਡ ਤੇ ਕਰਾਈਆਂ, ਉਸ ਤੋਂ ਬਾਅਦ ਦੇਖਾਂਗੇ।
ਕਿੰਨੇ ਕੁ ਐਂਬੂਲੈਂਸ ਕਿੱਥੋਂ ਦੀ ਸੀਗੀ ਜੀ, ਪਤਾ ਜੀ ਕੁਛ?
ਐਂਬੂਲੈਂਸ ਬਾਰੇ ਕਿਸੇ ਨੂੰ ਨਹੀਂ ਪਤਾ, ਨਾ ਗੱਡੀ ਬਾਰੇ ਕਿਸੇ ਨੂੰ ਪਤਾ।
ਅੱਛਾ, ਵੀ ਕਿੱਥੇ ਦੇ ਸੀਗੇ ਜੀ?
ਹਾਂ,
ਹਾਂਜੀ। ਕਿੰਨੇ ਕੁ ਮਰੀਜ਼ ਸੀ ਇਹਦੇ ਵਿੱਚ?
ਇਹਦੇ ਵਿੱਚ ਦੋ ਮਰੀਜ਼ ਸੀਗੇ।
ਜਿਹੜਾ ਗੱਡੀ ਚਲਾ ਰਿਹਾ ਸੀ ਹੋਰ ਜਣ ਉਰੇ ਹੀ ਨੇ, ਮੌਕੇ ਤੇ ਹੈਗੇ ਨੇ?
ਨਹੀਂ ਸਰ, ਨਹੀਂ, ਕੋਈ ਨਹੀਂ, ਸਾਨੂੰ ਬੰਦਾ ਨਹੀਂ ਕੋਈ ਮਿਲਿਆ ਹੈਗਾ।
ਕਿੱਥੇ ਦੀ ਇਹ ਫੋਰਚੂਨਰ ਜੀ?
ਪਤਾ ਨਹੀਂ ਸਰ।
ਤੁਸੀਂ ਕਿਹੜੇ ਥਾਣੇ ਤੋਂ ਜੀ?
ਮੈਂ ਮਾਛੀਵਾੜਾ ਸਾਹਿਬ ਤੋਂ।
ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਐਸਆਈ ਜਗਤਾਰ ਸਿੰਘ।
ਧੰਨਵਾਦ, thank.